ਕਿ ਮੌਤ ਦੀ ਖੇਡ ਖੇਡਣੀ ਬੜੀ ਮੁਸ਼ਕਲ ਹੈ, ਬੜਾ ਕਠਿਨ ਖੇਲ ਹੈ। ਪਰ ਇਹ ਵੀ ਸਚਾਈ ਹੈ ਕਿ ਸਤਿਗੁਰੂ ਦੇ ਘਰ ਅੰਦਰ ਮੌਤ ਲਈ ਸ਼ਬਦ ਆਨੰਦ, ਚਾਉ ਅਤੇ ਸੋਹਿਲਾ ਵਰਤਿਆ ਗਿਆ ਹੈ। ਹੈ ਤਾਂ ਖੇਡ ਬੜੀ ਕਠਿਨ, ਕਿਉਂਕਿ ਗੁਰਦੇਵ ਦੀ ਬਾਣੀ ਵਿੱਚ ਹੀ ਬਚਨ ਆਉਂਦਾ ਹੈ, ਮਰਨੇ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ। ਹਰ ਬੰਦਾ ਚਾਹੁੰਦਾ ਹੈ ਕਿ ਮੈਂ ਮੌਤ ਤੋਂ ਬਚ ਸਕਾਂ, ਪਰ ਗੁਰੂ ਘਰ ਅੰਦਰ ਜਿਸ ਮੌਤ ਨੂੰ ਡਰ ਭੈ ਕਿਹਾ ਗਿਆ ਹੈ, ਉਥੇ ਗੁਰਦੇਵ ਦੇ ਘਰ ਅੰਦਰ ਮੌਤ ਲਈ ਸ਼ਬਦ ਚਾਉ, ਆਨੰਦ ਤੇ ਤੀਸਰਾ ਸ਼ਬਦ ਮੈਂ ਵਰਤਿਆ, ਸੋਹਿਲਾ ਵਰਤਿਆ ਹੈ। ਜਿਵੇਂ ਸਤਿਗੁਰੂ ਦੇ ਅੰਮ੍ਰਿਤ ਬਚਨ ਨੇ ਕਿ ਕਬੀਰ ਮੋਹਿ ਮਰਨੇ ਕਾ ਚਾਉ ਹੈ। ਮੌਤ ਨਾਲ ਡਰ ਸ਼ਬਦ ਤਾਂ ਦੁਨੀਆ ਕਹਿੰਦੀ ਹੈ, ਪਰ ਗੁਰੂ ਘਰ ਅੰਦਰ ਮੌਤ ਨਾਲ ਸ਼ਬਦ ਚਾਉ ਵਰਤਿਆ ਗਿਆ ਹੈ। ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦਵਾਰ। ਦੂਸਰਾ ਸ਼ਬਦ ਮੌਤ ਲਈ ਵਰਤਿਆ ਗਿਆ ਕਿ ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਇੱਕ ਚਾਉ ਸ਼ਬਦ, ਦੂਸਰਾ ਆਨੰਦ ਸ਼ਬਦ ਤੇ ਤੀਸਰਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮੌਤ ਨਾਲ ਸ਼ਬਦ ਵਰਤਿਆ ਗਿਆ, ਉਹ ਹੈ ਸੋਹਿਲਾ। ਹੁਣ ਸੋਹਿਲੇ ਦਾ ਸੰਬੰਧ ਜੋ ਹੈ ਉਹ ਅਸਲ ਵਿੱਚ ਮੰਗਲਮਈ ਖੁਸ਼ੀ ਦੇ ਗੀਤ ਨਾਲ ਹੈ। ਦਾਸ ਅਕਸਰ ਬੇਨਤੀ ਕਰਦਾ ਹੁੰਦਾ ਕਿ ਅਸੀਂ ਰੋਜ਼ ਰਾਤ ਨੂੰ ਸੌਣ ਲੱਗਿਆਂ ਸੋਹਿਲਾ ਸਾਹਿਬ ਜੀ ਦਾ ਪਾਠ ਕਰਨੇ ਖਾਂ। ਤੇ ਮੈਂ ਇੱਕ ਖਿਨ ਇੱਥੇ ਅਰਜ਼ ਜ਼ਰੂਰ ਕਰਨੀ ਚਾਹਾਂਗਾ ਕਿ ਦੇਖੋ, ਜੋ ਸਿੱਖ ਰਹਿਤ ਮਰਿਆਦਾ ਅਨੁਸਾਰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਅਨੁਸਾਰ ਸਾਨੂੰ ਨਿਤਨੇਮ ਕਰਨ ਵਾਸਤੇ ਰੋਜ਼ਾਨਾ ਸਿੱਖ ਨੂੰ ਕਿਹਾ ਗਿਆ ਹੈ, ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਦੋ ਤਰ੍ਹਾਂ ਦੀਆਂ ਵਿਚਾਰਧਾਰਾ ਸਾਡੇ ਲੋਕਾਂ ਵਿੱਚ ਪਨਪ ਰਹੀਆਂ ਨੇ, ਪਰ ਉਹਨਾਂ ਦਾ ਸਥਾਈ ਥਾਂ ਕਦੀ ਨਹੀਂ ਬਣ ਸਕੇਗਾ। ਇੱਕ ਤਾਂ ਕਹਿੰਦੇ ਨੇ ਕੇਵਲ ਵਾਹਿਗੁਰੂ ਸ਼ਬਦ ਪੜੋ, ਜਪੋ, ਨਿਤਨੇਮ ਦੀ ਕੀ ਲੋੜ ਹੈ? ਤੇ ਦੂਸਰੇ ਇਹ ਕਹਿਣ ਲੱਗ ਪਏ ਨੇ ਕਿ ਨਿਤਨੇਮ ਕਰਨ ਦਾ ਫਾਇਦਾ ਹੀ ਕੋਈ ਨਹੀਂ। ਤੇ ਮੈਂ ਕਈ ਵਾਰੀ ਸੋਚਣਾ, ਕੰਮ ਦੋਨੋਂ ਹੀ ਇੱਕੋ ਕਰਦੇ ਪਏ ਨੇ। ਜ਼ਿੰਦਗੀ ਵਿੱਚ ਜਿਸ ਦਿਨ ਬੰਦੇ ਦੇ ਨੇਮ ਟੁੱਟ ਗਿਆ, ਚੇਤੇ ਰੱਖਿਓ ਉਸ ਦਿਨ ਪ੍ਰੇਮ ਦੀ ਮੌਤ ਹੋ ਜਾਏਗੀ। ਪ੍ਰੇਮ ਹੀ ਨੇਮ ਹੈ ਤੇ ਨੇਮ ਹੀ ਪ੍ਰੇਮ ਹੈ। ਪ੍ਰੇਮੀ ਹੀ ਨੇਮੀ ਬਣਦੇ ਹੁੰਦੇ ਨੇ ਤੇ ਯਾਦ ਰੱਖੋ ਨੇਮੀ ਹੀ ਪ੍ਰੇਮ ਦਾ ਪੰਧ ਤੈਅ ਕਰਦੇ ਹੁੰਦੇ। ਸਿਰਫ ਇੱਕ ਸੰਖੇਪ ਜਿਹੀ ਬੇਨਤੀ ਹੈ, ਮੈਂ ਜੋ ਅਰਜ਼ ਕਰਨੀ ਚਾਹਨਾ ਵਾਂ ਉਸ ਪ੍ਰਕਰਨ ਵਿੱਚ ਰਹਿ ਕੇ ਰਾਤ ਨੂੰ ਅਸੀਂ ਸੋਹਿਲਾ ਸਾਹਿਬ ਦਾ ਪਾਠ ਕਰਨ ਲੱਗੇ ਹਾਂ, ਸੌਣ ਲੱਗੇ ਹਾਂ, ਜੇ ਪਹਿਲੇ ਸ਼ਬਦ ਨੂੰ ਧਿਆਨ ਨਾਲ ਪੜ੍ਹੀਏ ਤੇ ਉਸ ਸ਼ਬਦ ਵਿੱਚ ਗੁਰਦੇਵ ਨੇ ਜਿਹੜੀਆਂ ਉਦਾਹਰਨਾਂ ਦਿੱਤੀਆਂ ਨੇ, ਉਹ ਦਰਅਸਲ ਵਿਆਹ ਦੀਆਂ ਰਸਮਾਂ ਦੇ ਨਾਲ ਸੰਬੰਧਿਤ ਨੇ। ਉਹਦੇ ਵਿੱਚ ਬਚਨ ਹੈ, ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦਿਓ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਹੁਣ ਸਾਹੇ ਦਾ ਸੰਬੰਧ ਵਿਆਹ ਨਾਲ ਹੈ, ਮਿਲ ਕਰ ਪਾਵੋ ਤੇਲ ਦਾ ਸੰਬੰਧ ਵਿਆਹ ਦੇ ਨਾਲ ਹੈ। ਮੈਂ ਸ਼ਬਦ ਰਸਮ ਵਰਤਿਆ, ਮਰਿਆਦਾ ਨਹੀਂ। ਮਰਿਆਦਾ ਵਿੱਚ ਤੇ ਰਸਮ ਵਿੱਚ ਫਰਕ ਹੁੰਦਾ ਹੈ। ਤਿੰਨ ਸ਼ਬਦ ਨੇ, ਇੱਕ ਹੁੰਦੀ ਹੈ ਪਰੰਪਰਾ, ਇੱਕ ਹੁੰਦੀ ਹੈ ਰਸਮੋ ਰਿਵਾਜ, ਤੇ ਤੀਸਰਾ ਸ਼ਬਦ ਹੈ ਮਰਿਆਦਾ। ਰਸਮਾਂ ਤੇ ਪਰੰਪਰਾਵਾਂ ਖਿੱਤਿਆਂ ਨਾਲ ਜੁੜੀਆਂ ਹੁੰਦੀਆਂ ਨੇ, ਘਰਾਣਿਆਂ ਨਾਲ ਜੁੜੀਆਂ ਹੁੰਦੀਆਂ ਨੇ, ਬਿਰਾਦਰੀਆਂ ਨਾਲ ਜੁੜੀਆਂ ਹੁੰਦੀਆਂ ਨੇ, ਪਰ ਗੁਰੂ ਮਰਿਆਦਾ ਐਸੀ ਹੈ ਜੋ ਸਰਬਕਾਲੀ, ਸਰਬਦੇਸ਼ੀ, ਹਰ ਇੱਕ ਸਿੱਖ ਦੇ ਉੱਪਰ ਢੁਕਦੀ ਹੈ। ਆਮ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ, ਇਸ ਪਵਿੱਤਰ ਬਚਨ ਨੂੰ ਪੜ੍ਹਦੇ ਹਾਂ, ਸੰਬਤ, ਸਾਹਾ, ਮਿਲ ਕਰ ਪਾਵੋ ਤੇਲ ਜਿਹੜੇ ਸ਼ਬਦ ਨੇ, ਉਹ ਵਿਆਹ ਦੇ ਨਾਲ ਜੁੜੀਆਂ ਹੋਈਆਂ ਰਸਮਾਂ ਨੇ। ਇਹੀ ਕਾਰਨ ਕਿ ਜਦੋਂ ਬੇਟੀ ਦਾ ਵਿਆਹ ਕੀਤਾ ਜਾਂਦਾ ਹੈ ਤੇ ਉਦੋਂ ਘਰਾਂ ਵਿੱਚ ਸੁਹਾਗ ਲੋਕ ਗਾਉਂਦੇ ਸਨ, ਤੇ ਜਦੋਂ ਬੇਟੇ ਦਾ ਵਿਆਹ ਕੀਤਾ ਜਾਂਦਾ ਹੈ ਤੇ ਉਦੋਂ ਘੋੜੀਆਂ ਗਾਈਆਂ ਜਾਂਦੀਆਂ ਸਨ। ਸੁਹਾਗ ਅਤੇ ਘੋੜੀਆਂ। ਮੈਂ ਸਿਰਫ ਇੱਕ ਬਾਣੀ ਦੇ ਸ਼ਬਦ ਦੇ ਅਰਥ ਕਰਨ ਲਈ ਬੇਨਤੀ ਕਰ ਰਿਹਾ। ਹੁਣ ਉੱਥੇ ਪ੍ਰਮਾਣ ਦਿੱਤਾ ਵਿਆਹ ਦਾ, ਤੇਲ ਦਾ, ਸੁਹਾਗ ਦਾ, ਪਰ ਉਸ ਪ੍ਰਮਾਣ ਵਿੱਚੋਂ ਚੇਤੇ ਕਰਾ ਦਿੱਤੀ ਹੈ ਮੌਤ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦਿਓ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਏਕੋ ਪਹੁੰਚਾ, ਪਹੁੰਚਾ ਦਾ ਅਰਥ ਹੈ ਸਾਹੇ ਚਿੱਠੀ ਆਉਣੀ। ਘਰ ਘਰ ਏਕੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਮੈਂ ਬੇਨਤੀ ਕਰਾਂ ਕਿ ਪ੍ਰਮਾਣ ਉਦਾਹਰਨ ਦਿੱਤੀ ਗਈ ਵਿਆਹ ਦੀ, ਪਰ ਚੇਤੇ ਮੌਤ ਕਰਾ ਦਿੱਤੀ। ਇਹਦਾ ਮਤਲਬ ਇਹ ਸੀ ਦੁਨੀਆ ਦੇ ਲੋਗੋ ਕਿ ਜਿਸ ਮੌਤ ਨੂੰ ਲੋਕ ਭੈ ਕਹਿੰਦੇ ਨੇ, ਜਿਸ ਮੌਤ ਨੂੰ ਲੋਕ ਡਰ ਕਹਿੰਦੇ ਨੇ, ਜਿਸ ਮੌਤ ਨੂੰ ਸੁਣ ਕੇ ਲੋਕ ਕੰਬਦੇ ਨੇ, ਗੁਰੂ ਘਰ ਅੰਦਰ ਮੌਤ ਚਾਉ ਹੈ, ਮੌਤ ਆਨੰਦ ਹੈ। ਸੱਚ ਇਹ ਵੇ ਕਿ ਸ਼ਹੀਦ ਵਾਸਤੇ ਮੌਤ ਇੰਨੀ ਖੁਸ਼ੀ ਬਣ ਜਾਂਦੀ ਏ ਕਿ ਜਿਵੇਂ ਇੱਕ ਵਿਆਹ ਵੇਲੇ ਸੋਹਿਲੇ ਗਾਏ ਜਾਂਦੇ।